अरुणा जी अरुणा चौधरी जी थैंक यू स्पीकर सर म्युनिसिपल कमेटी दीना नगर ਦੇ ਵਿੱਚ ਗਾਰਬੇਜ ਡੰਪ ਦੀ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਸ਼ਹਿਰ ਦੇ ਬਿਲਕੁਲ ਸੈਂਟਰਲਿ ਲੋਕੇਟਿਡ ਇਹਨੂੰ ਪਿਛਲੀ ਸਰਕਾਰ ਦੇ ਵਿੱਚ ਇੱਥੇ ਦਾ ਕੂੜਾ ਜਿਹੜਾ ਉਹਨੂੰ ਸੈਪਰੇਟਰ ਮਸ਼ੀਨ ਵੀ ਖਰੀਦ ਕੇ ਉਹਦਾ ਕੂੜਾ ਜਿਹੜਾ ਆ ਉਹ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਉਹਦਾ ਪਰਮਨੈਂਟ ਹੱਲ ਜਿਹੜਾ ਆ ਉਹ ਹੈ ਕਿ ਇਸ ਨੂੰ ਸ਼ਿਫਟ ਕੀਤਾ ਜਾਏ ग्रीन ट्रिब्यूनल ਨੇ ਵੀ ਕੜਾ ਸੰਗਿਆਨ ਇਹਦਾ ਲੀਤਾ ਆ ਸੋ ਇੱਥੇ ਆਪਣਾ ਲੋਕਲ ਬਾਡੀਜ਼ ਮਿਨਿਸਟਰਸ ਬੈਠੇ ਨੇ ਅਸੀਂ ਪਿਛਲੀ ਵਾਰੀ ਚੇਚੀਆਂ ਛੋੜੀਆਂ ਪਿੰਡ ਦੀ ਜਗ੍ਹਾ ਵੀ ਆਇਡੈਂਟੀਫਾਈ ਕੀਤੀ ਸੀ ਜਿਹੜੀ ਕਿ ਬਿਆਸ ਤੇ ਲਾਗੇ ਤੁਸੀ ਤੋਂ ਪਾਰ ਹੈ ਔਰ ਬਹੁਤ ਹੀ ਬਹੁਤ ਮਫੀਦ ਜਗਾ ਹੈ ਸੋ ਇਸ ਕਰਕੇ ਮੇਰੀ ਰਿਕੁਐਸਟ ਹੈ ਕਿ ਇਸ ਡੰਪ ਨੂੰ ਜਲਦੀ ਤੋਂ ਜਲਦੀ ਸ਼ਿਫਟ ਕੀਤਾ ਜਾਏ ਤਾਂ ਕਿ ਬਰਸਾਤ ਦੇ ਵੇਲੇ ਖਾਸ ਤੌਰ ਤੇ ਬਿਮਾਰੀਆਂ ਤੋਂ ਬਚਿਆ ਜਾ ਸਕੇ ਔਰ ਲੋਕਾਂ ਨੂੰ ਵੀ ਸੁੱਖਤਾ ਸਾ ਮਿਲੇ ਸੋ ਇਹਦੇ ਬਾਰੇ ਚ ਇਸ ਪ੍ਰੋਸੈਸ ਜਿਹੜਾ ਆ ਇਹ ਬਹੁਤ ਸਲੋ ਚੱਲ ਰਿਹਾ ਹੈ ਇਹਨੂੰ ਤੇਜ਼ੀ ਇਹਦੇ ਵਿੱਚ ਲਿਆਈ ਜਾਵੇ ਤਾਂ ਕਿ ਇਹ ਡੰਪ ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਲੋਕੇਟਡ ਹੈ ਉੱਥੇ ਸ਼ਿਫਟ ਕੀਤਾ ਜਾਵੇ